ਆਈਏ ਅਸੀਂ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ ਕਿ ਇਹ ਉਹੀ ਪਰਮੇਸ਼ਰ ਹੈ ਜੋ ਦੋ ਹਜ਼ਾਰ ਤੇਈ ਸਾਲ ਤੋਂ ਵੀ ਪਹਿਲਾਂ ਸੀ। ਬੋਲੋ ਹਾਲੇਲੂਇਆ। ਇਹ ਨਹੀਂ ਕਿ ਪ੍ਰਭੂ ਯਿਸੂ ਮਸੀਹ ਜਦੋਂ ਪੈਦਾ ਹੋਇਆ ਉਸੇ ਦਿਨ ਉਹ ਸੰਸਾਰ ਦੇ ਵਿੱਚ ਆਇਆ, ਪਰ ਮੇਰੇ ਅਜ਼ੀਜ਼ੋ, ਪ੍ਰਭੂ ਸ਼ਬਦ ਦੇਹਧਾਰੀ ਹੋ ਕੇ ਆਇਆ ਤੇ ਸ਼ਬਦ ਪਹਿਲਾਂ ਤੋਂ ਹੀ ਸੀ। ਬੋਲੋ ਹਾਲੇਲੂਇਆ। ਸ਼ਬਦ ਪਹਿਲਾਂ ਤੋਂ ਹੀ ਸੀ। ਇੱਥੋਂ ਤੱਕ ਇਜ਼ਰਾਈਲੀ ਲੋਕ ਜਦ ਪ੍ਰਭੂ ਯਿਸੂ ਮਸੀਹ ਦੇ ਕੋਲੇ ਆਏ ਤਾਂ ਕੁਝ ਫਰੀਸੀ ਤੇ ਸਦੂਕੀ ਕਹਿਣ ਲੱਗੇ, ਉਹਦੇ ਨਾਲ ਬੜਾ ਵਾਰਤਾਲਾਪ ਕਰਦੇ ਸੀ, ਕਈ ਵਾਰੀ ਬਹਿਸ ਕਰਦੇ ਸੀ ਪ੍ਰਭੂ ਯਿਸੂ ਦੇ ਨਾਲ। ਕਹਿੰਦੇ ਸਾਡੇ ਪਿਓ ਦਾਦੇ ਅਬਰਾਹਮ, ਇਸਹਾਕ ਤੇ ਯਾਕੂਬ। ਕਹਿੰਦਾ ਤੁਹਾਨੂੰ ਪਤਾ ਤੁਹਾਡੇ ਪਿਓ ਅਬਰਾਹਮ ਤੋਂ ਵੀ ਪਹਿਲਾਂ ਮੈਂ ਹਾਂ। ਹਾਲੇਲੂਇਆ। ਮੈਂ ਹਾਂ ਉਹਨਾਂ ਨਬੀਆਂ ਦੇ ਨਾਲ ਗੱਲ ਕਰਨ ਵਾਲਾ ਪਰਮੇਸ਼ਰ। ਮੈਂ ਉਹ ਹਾਂ ਜਿਹਨੇ ਤੁਹਾਡੇ ਪਿਓ ਦਾਦਿਆਂ ਨੂੰ ਬਣਾਇਆ, ਜਿਹਨੇ ਤੁਹਾਡੇ ਪਿਓ ਦਾਦਿਆਂ ਨੂੰ ਚੁਣਿਆ। ਬੋਲੋ ਹਾਲੇਲੂਇਆ। ਪਰ ਪ੍ਰਭੂ ਯਿਸੂ ਮਸੀਹ ਨੇ ਆਖਿਆ ਅਲਫਾ ਓਮੇਗਾ, ਆਦਿ ਤੇ ਅੰਤ ਮੈਂ ਹਾਂ। ਇਹ ਗ੍ਰੀਕ ਭਾਸ਼ਾ ਦੇ ਅਲਫਾਬੈਟ ਨੇ। ਅਲਫਾ ਹੀਬਰੂ ਵਿੱਚ ਵੀ ਅਲਫ ਕਹਿੰਦੇ ਨੇ ਤੇ ਉਸ ਓਮੇਗਾ ਜਿਹੜਾ ਹੈ ਉਹ ਗ੍ਰੀਕ ਭਾਸ਼ਾ ਦਾ ਅੱਖਰ ਹੈ। ਜਿਵੇਂ ਊੜਾ ਪਹਿਲਾ ਸ਼ਬਦ ਹੁੰਦਾ ਹੈ ਤੇ ਆਖਰੀ ਸ਼ਬਦ ਦਾ ਤੁਹਾਨੂੰ ਪਤਾ ਹੋਵੇ। ਮੈਂ ਜੀਵਨ ਦੀ ਰੋਟੀ ਹਾਂ। ਇਹ ਤੁਸੀਂ ਪੜ੍ਹ ਸਕਦੇ ਹੋ ਯੂਹੰਨਾ ਦੀ ਅੰਜੀਲ ਛੇ ਬਾਬ ਉਹਦਾ ਪੈਂਤੀ ਵਚਨ। ਫਿਰ ਪ੍ਰਭੂ ਯਿਸੂ ਨੇ ਆਖਿਆ ਮੈਂ ਜਗਤ ਦਾ ਚਾਨਣ ਹਾਂ, ਜਿਹੜਾ ਮੇਰੇ ਪਿੱਛੇ ਚੱਲੇਗਾ ਫਿਰ ਉਹ ਕਦੇ ਵੀ ਹਨੇਰੇ ਵਿੱਚ ਰਹੇਗਾ। ਯੂਹੰਨਾ ਦੀ ਅੰਜੀਲ ਅੱਠ ਅਧਿਆਇ ਉਸ ਦਾ ਬਾਰਾਂ ਵਚਨ ਪੜ੍ਹ ਸਕਦੇ ਹੋ। ਮੈਂ ਦਰਵਾਜ਼ਾ ਹਾਂ। ਇਸ ਵਚਨ ਨੂੰ ਅਸੀਂ ਪੜ੍ਹਾਂਗੇ। ਯੂਹੰਨਾ ਦੀ ਅੰਜੀਲ ਦਸ ਦਸ ਅਧਿਆਇ ਉਹਦਾ ਨੌ ਵਚਨ। ਜਲਦੀ ਅਸੀਂ ਕੁਝ ਆਇਤਾਂ ਨੂੰ ਪੜ੍ਹਾਂਗੇ। ਮੈਂ ਚੰਗਾ ਅਯਾਲੀ ਹਾਂ ਤੇ ਪ੍ਰਭੂ ਯਿਸੂ ਮਸੀਹ ਤੁਹਾਡਾ ਤੇ ਮੇਰਾ ਚੰਗਾ ਅਯਾਲੀ ਹੈ। ਤੇ ਚੰਗਾ ਅਯਾਲੀ ਆਪਣੀਆਂ ਭੇਡਾਂ ਦੇ ਲਈ ਆਪਣੀ ਜਾਨ ਵੀ ਕੀ ਕਰ ਦਿੰਦਾ ਹੈ? ਦੇ ਦਿੰਦਾ ਹੈ। ਬੋਲ ਹਾਲੇਲੂਇਆ। ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਨੇ ਆਖਿਆ, ਕਹਿੰਦਾ ਪੁਨਰੁੱਥਾਨ ਅਤੇ ਜੀਵਨ ਮੈਂ ਹਾਂ, ਮੈਂ ਹੀ ਜੀਵਨ ਹਾਂ, ਮੈਂ ਹੀ ਪੁਨਰੁੱਥਾਨ ਹਾਂ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ, ਇਹ ਤੁਸੀਂ ਪੜ੍ਹ ਸਕਦੇ ਹੋ ਯੂਹੰਨਾ ਦੀ ਅੰਜੀਲ ਗਿਆਰਾਂ ਅਧਿਆਇ ਉਸ ਦਾ ਪੱਚੀ ਵਚਨ। ਪ੍ਰਭੂ ਯਿਸੂ ਮਸੀਹ ਨੇ ਆਖਿਆ ਰਾਹ, ਸਚਾਈ ਅਤੇ ਜੀਵਨ ਮੈਂ ਹਾਂ। ਸੱਤਵੀਂ ਗੱਲ ਅਸੀਂ ਪੜ੍ਹਦੇ ਹਾਂ, ਪ੍ਰਭੂ ਯਿਸੂ ਨੇ ਆਖਿਆ ਮੈਂ ਅੰਗੂਰਾਂ ਦੀ ਵੇਲ ਹਾਂ ਤੇ ਮੇਰਾ ਪਿਤਾ ਕੀ ਹੈ? ਬਾਗਬਾਨ। ਤੇ ਤੁਸੀਂ ਕੀ ਹੋ? ਟਾਹਣੀਆਂ। ਜਿਹੜੀ ਟਾਹਣੀ ਪ੍ਰਭੂ ਯਿਸੂ ਮਸੀਹ ਦੇ ਵਿੱਚ ਬਣੀ ਰਹਿੰਦੀ ਹੈ, ਕਿਉਂਕਿ ਉਹ ਅੰਗੂਰਾਂ ਦੀ ਵੇਲ ਹੈ। ਜਿਹੜੀ ਵੇਲ ਵਿੱਚ ਟਾਹਣੀ ਹੁੰਦੀ ਹੈ ਉਹ ਹਰੀ ਭਰੀ ਰਹਿੰਦੀ ਹੈ, ਫਲ ਦਿੰਦੀ ਹੈ। ਤੇ ਜਿਹੜੀ ਟਾਹਣੀ ਫਲ ਨਹੀਂ ਦੇਵੇਗੀ, ਆਖਰ ਉਹ ਕੱਟ ਕੇ ਤੇ ਅੱਗ ਦੇ ਵਿੱਚ ਸੁੱਟੀ ਜਾਵੇਗੀ। ਜਦ ਪ੍ਰਭੂ ਯਿਸੂ ਮਸੀਹ ਸ਼ਬਦ ਦੇਹਧਾਰੀ ਹੋ ਕੇ ਆਇਆ, ਅਸੀਂ ਹੋਰ ਉਹਨੂੰ ਜਾਣ ਲਿਆ ਕਿ ਉਹੀ ਜੀਵਨ ਹੈ, ਉਹੀ ਪੁਨਰੁੱਥਾਨ ਹੈ, ਉਹੀ ਜੀਵਨ ਦੀ ਰੋਟੀ ਹੈ, ਉਹੀ ਬੂਹਾ ਹੈ ਜਿਹਦੇ ਥਾਣੀ ਜੋ ਪ੍ਰਵੇਸ਼ ਕਰਦਾ ਤੇ ਆਖਰ ਉਹ ਜੀਵਨ ਜੀਵਨ ਪਾਉਂਦਾ ਹੈ। ਬੋਲੋ ਹਾਲੇਲੂਇਆ। ਪੰਦਰਾਂ ਆਇਤ ਦੇ ਵਿੱਚ ਜਿਹੜਾ ਯਹੋਵਾ ਸ਼ਬਦ ਲਿਖਿਆ ਹੋਇਆ ਹੈ ਕਿ ਮੈਂ ਤੁਹਾਡੇ ਪਿਓ ਦਾਦਿਆਂ ਦਾ ਪਰਮੇਸ਼ਰ ਹਾਂ, ਯਹੋਵਾ। ਯਹੋਵਾ ਦੇ ਚਾਰ ਅੱਖਰ ਅਸੀਂ ਵੇਖਦੇ ਹਾਂ ਇਬਰਾਨੀ ਭਾਸ਼ਾ ਦੇ ਵਿੱਚ, Y H W H, ਤੇ ਚਾਰ ਅੱਖਰ ਜੋ ਅਸੀਂ ਪੜ੍ਹਦੇ ਹਾਂ ਇਬਰਾਨੀ ਭਾਸ਼ਾ ਦੇ ਵਿੱਚ ਜਿਹੜੇ ਪਰਮੇਸ਼ਵਰ ਦੇ ਲਈ ਇਸਤੇਮਾਲ ਕੀਤੇ ਗਏ ਨੇ, ਉਹ ਅਸੀਂ ਇਹ ਹੀਬਰੂ ਭਾਸ਼ਾ ਦੇ ਵਿੱਚ ਚਾਰ ਸ਼ਬਦ ਨੇ, ਜਿਹਨੂੰ ਕਹਿੰਦੇ ਨੇ ਯੋਧ ਹੇ ਵਾਵ ਹੇ। ਯੋਧ ਦਾ ਮਤਲਬ ਹੁੰਦਾ ਹੈ ਹੱਥ, ਹੇ ਦਾ ਮਤਲਬ ਹੁੰਦਾ ਹੈ ਬਿਹੋਲਡ, ਵੇਖੋ, ਵਾਵ ਦਾ ਮਤਲਬ ਹੁੰਦਾ ਹੈ ਨੇਲ, ਕਿੱਲ, ਫਿਰ ਹੇ ਦਾ ਮਤਲਬ ਹੁੰਦਾ ਵੇਖੋ। ਪਰਮੇਸ਼ਵਰ ਨੇ ਆਪਣਾ ਨਾਮ ਕਹਿੰਦਾ ਕਿ ਮੈਂ ਤੁਹਾਡੇ ਪਿਓ ਦਾਦਿਆਂ ਦਾ ਪਰਮੇਸ਼ਵਰ ਹਾਂ। ਤਾਂ ਪਰਮੇਸ਼ਰ ਯਹੋਵਾ ਜਿਹੜਾ ਏ, ਉਹਦੇ ਚਾਰ ਅੱਖਰ ਨੇ ਇਬਰਾਨੀ ਭਾਸ਼ਾ ਦੇ ਵਿੱਚ। ਕਹਿੰਦਾ ਵੇਖੋ ਉਹ ਹੱਥ ਜਿਨ੍ਹਾਂ ਦੇ ਵਿੱਚ ਕੀ ਕੀਤੇ ਗਏ, ਕਿੱਲ ਠੋਕੇ ਗਏ। ਬੋਲੋ ਹਾਲੇਲੂਇਆ। ਵੇਖੋ ਉਹ ਹੱਥ ਜਿਨ੍ਹਾਂ ਦੇ ਵਿੱਚ ਕਿੱਲ ਠੋਕੇ ਗਏ। ਪਰਮੇਸ਼ਰ ਨੇ ਪਹਿਲਾਂ ਤੋਂ ਹੀ ਆਪਣੇ ਨਾਮ ਦੇ ਬਾਰੇ ਦੱਸ ਦਿੱਤਾ ਕਿ ਮੈਂ ਸੰਸਾਰ ਨੂੰ ਕਿਵੇਂ ਕੀ ਕਰਨ ਜਾ ਰਿਹਾ, ਬਚਾਉਣ ਆਪਣੇ ਨਾਮ ਦੇ ਦੁਆਰਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਨਾਮ ਉਹ ਹੈ ਜਿਹੜਾ ਇਨਸਾਨ ਨੂੰ ਬਰਕਤ ਦੇਣ ਵਾਲਾ ਨਾਮ ਹੈ। ਪਰਮੇਸ਼ਰ ਦਾ ਨਾਮ ਉਹ ਹੈ ਜਿਹੜਾ ਇਨਸਾਨ ਨੂੰ ਨਵੀਂ ਜ਼ਿੰਦਗੀ ਦਿੰਦਾ ਹੈ। ਪਰਮੇਸ਼ਰ ਦਾ ਨਾਮ ਬਾਈਬਲ ਵਿੱਚ ਲਿਖਿਆ ਹੈ ਕਿ ਤੁਸੀਂ ਉਹਦੇ ਲੋਕ ਹੋ। ਦੂਸਰਾ ਇਤਿਹਾਸ ਸੱਤ ਬਾਬ ਉਸ ਦਾ ਚੌਦਾਂ ਵਚਨ। ਇੱਥੇ ਪਰਮੇਸ਼ਰ ਤੁਹਾਡੇ ਤੇ ਮੇਰੇ ਬਾਰੇ ਕਹਿ ਰਿਹਾ ਹੈ, ਜਿਹੜੇ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਵਿਸ਼ਵਾਸ ਰੱਖਦੇ ਨੇ, ਕਹਿੰਦਾ ਜੇਕਰ ਮੇਰੀ ਪਰਜਾ ਜਿਹੜੀ ਮੇਰੇ ਨਾਮ ਤੋਂ ਅਖਵਾਉਂਦੀ ਹੈ। ਚਾਰ ਗੱਲਾਂ ਲਿਖੀਆਂ ਨੇ ਇੱਥੇ। ਪਰਮੇਸ਼ਰ ਦੇ ਲੋਕਾਂ ਨੂੰ ਕਹਿੰਦਾ ਹੈ, ਸਭ ਤੋਂ ਪਹਿਲੀ ਗੱਲ ਕਿ ਅਧੀਨ ਹੋ ਕੇ ਪ੍ਰਾਰਥਨਾ ਕਰੇ, ਮੇਰੇ ਦਰਸ਼ਨ ਦੇ ਚਾਹਵਾਨ ਹੋਵੇ। ਤੀਜੇ ਨੰਬਰ ਤੇ ਆਪਣੇ ਭੈੜੇ ਰਾਹਾਂ ਤੋਂ, ਬਲਕਿ ਤੁਹਾਡੇ ਦੇਸ਼ ਨੂੰ ਕੀ ਕਰੇਗਾ, ਤੁਹਾਡੇ ਨਗਰ ਖੇੜੇ ਨੂੰ ਕੀ ਕਰੇਗਾ, ਬਰਕਤ ਦੇਵੇਗਾ।
ਮੁੜੇ ਦੇਵੇਗਾ।
ਕਿਉਂਕਿ ਤੁਸੀਂ ਪਰਮੇਸ਼ਰ ਦੇ ਲੋਕ ਹੋ ਤੇ ਕਿਹਦੇ ਨਾਮ ਦੇ ਦੁਆਰਾ ਬੁਲਾਏ ਜਾਂਦੇ ਹੋ? ਪਰਮੇਸ਼ਰ ਦੀ। ਬੋਲੋ ਹਾਲੇਲੂਇਆ। ਸਾਡਾ ਮਾਲਕ ਕੌਣ ਹੈ? ਪਰਮੇਸ਼ਰ। ਗਿਣਤੀ ਛੇ ਬਾਬ ਬਾਈ ਆਇਤ ਤੋਂ ਲੈ ਕੇ ਤੇਈ, ਚੌਵੀ, ਪੱਚੀ, ਛੱਬੀ ਤੇ ਸਤਾਈ ਪੜ੍ਹਾਂਗੇ। ਤੇ ਤੁਸੀਂ ਮੇਰੇ ਲੋਕਾਂ ਨੂੰ, ਇਜ਼ਰਾਈਲੀਆਂ ਨੂੰ ਇਸ ਤਰ੍ਹਾਂ ਬਰਕਤ ਦੇਣੀ ਹੈ।
ਯਹੋਵਾ ਤੈਨੂੰ ਬਰਕਤ ਦੇਵੇ,
ਯਹੋਵਾ ਪਰਮੇਸ਼ਰ ਤੁਹਾਨੂੰ ਕੀ ਕਰੇ?
ਬਰਕਤ ਦੇਵੇ,
ਬੋਲੀਏ, ਤੁਹਾਨੂੰ ਬਰਕਤ। ਤੇ ਬਰਕਤ ਦੇਣ ਵਾਲਾ ਕੌਣ ਹੈ?
ਦੇਵੇ।
ਸਾਡੇ ਰੋਟੀ ਪਾਣੀ 'ਚ ਬਰਕਤ ਕੌਣ ਪਾਉਂਦਾ ਹੈ? ਜੇ ਉਹ ਬਰਕਤ ਨਾ ਪਾਵੇ ਸਾਡੇ ਹੱਥਾਂ ਦੇ ਕੰਮਾਂ ਦੇ ਵਿੱਚ, ਜੇ ਸਾਡੀ ਰੋਟੀ 'ਚ ਬਰਕਤ ਨਾ ਪਾਵੇ, ਸਾਡੇ ਕੰਮਾਂ ਕਾਰਾਂ 'ਚ ਬਰਕਤ ਨਾ ਪਾਵੇ, ਸਾਡੇ ਪਰਿਵਾਰਾਂ ਨੂੰ ਬਰਕਤ ਨਾ ਦੇਵੇ, ਸੋਚ ਲਓ ਸਭ ਕੁਝ ਧਰਤੀ ਉੱਤੇ ਕੀ ਹੋ ਜਾਏਗਾ। ਇਹ ਜਿਹੜੀ ਬਰਕਤ ਸੀ, ਇਹ ਰੱਬ ਦੇ ਦਾਸ ਜਿਹੜੇ ਸੀ ਕਿਹਨਾਂ ਲਈ ਮੰਗਦੇ ਸੀ?
ਪਰਜਾ ਦੇ ਲਈ। ਬੋਲੋ ਹਾਲੇਲੂਇਆ। ਬੰਦਗੀ ਦੀ ਸਮਾਪਤੀ ਹੁੰਦੀ ਹੈ, ਉਸ ਤੋਂ ਪਹਿਲਾਂ ਰੱਬ ਦਾ ਦਾਸ ਤੁਹਾਨੂੰ ਕਿਵੇਂ ਵਿਦਾ ਕਰਦਾ ਹੈ? ਬਰਕਤ ਦੇ ਨਾਲ। ਬਰਕਤ ਦਾ ਕਲਮਾ ਪੜ੍ਹਦਾ। ਬੋਲੋ ਹਾਲੇਲੂਇਆ। ਬਰਕਤ ਦੇ ਵਚਨ ਪੜ੍ਹਦਾ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ। ਤੇ ਕਈਆਂ ਨੂੰ ਬੜੀ ਕਾਹਲੀ ਹੁੰਦੀ, ਨਹੀਂ ਜੀ, ਅਸੀਂ ਤੇ ਚੱਲੇ ਹਾਂ। ਉਹ ਸਾਰੀ ਕੀਤੀ ਕਤਾਈ ਕੀ ਕਰ ਦਿੰਦੇ? ਪਾਣੀ ਫੇਰ ਦਿੰਦੇ ਨੇ। ਸਮਾਂ ਵੀ ਕੱਢ ਕੇ ਆਏ, ਠੰਡ 'ਚ ਵੀ ਆਏ, ਹਾਂਜੀ, ਗਰਮੀ 'ਚ ਤੇ ਗਰਮੀ ਵਿੱਚ ਵੀ ਅਸੀਂ ਆਏ, ਪਰ ਜਦੋਂ ਬਰਕਤ ਲੈਣ ਦਾ ਵਾਰੀ ਹੁੰਦੀ, ਉਦੋਂ ਅਸੀਂ ਕੀ ਕਰ ਕਰ ਦਿੰਦੇ ਹਾਂ? ਕਈ ਵਾਰੀ ਜਲਦੀ ਕਰ ਦਿੰਦੇ ਹਾਂ। ਇੱਥੇ ਪੜ੍ਹਦੇ ਹਾਂ ਕਿ ਰੱਬ ਦੇ ਦਾਸ ਪਰਮੇਸ਼ਰ ਦੀ ਪਰਜਾ ਨੂੰ ਬਰਕਤ ਦਿੰਦੇ ਸੀ। ਹਾਂਜੀ।
ਯਹੋਵਾ ਆਪਣੇ ਮੁਖੜੇ ਨੂੰ
ਯਹੋਵਾ ਆਪਣੇ ਮੁਖੜੇ ਨੂੰ ਪਰਮੇਸ਼ਰ ਆਪਣੇ ਮੁਖੜੇ ਨੂੰ ਤੇਰੇ ਉੱਤੇ ਚਮਕਾਵੇ ਤੇਰੇ ਉੱਤੇ ਦਇਆ ਕਰੇ।
ਤੇਰੇ ਉੱਤੇ ਚਮਕਾਵੇ ਅਤੇ ਤੇਰੇ ਉੱਤੇ ਦਇਆ ਕਰੇ। ਯਹੋਵਾ ਆਪਣਾ ਮੁਖੜਾ
ਯਹੋਵਾ ਪਰਮੇਸ਼ਰ ਆਪਣਾ ਮੁਖੜਾ ਤੇਰੀ ਵੱਲ ਫੇਰੇ ਅਤੇ ਤੈਨੂੰ ਸ਼ਾਂਤੀ ਦੇਵੇ।
ਤੇਰੀ ਵੱਲ ਫੇਰੇ ਅਤੇ ਤੈਨੂੰ ਸ਼ਾਂਤੀ ਦੇਵੇ। ਇਹੋ ਮੇਰਾ ਨਾਮ
ਬੋਲੋ ਹਾਲੇਲੂਇਆ। ਇਉਂ ਉਹ ਮੇਰਾ ਨਾਮ
ਇਜ਼ਰਾਈਲੀਆਂ ਉੱਤੇ ਰੱਖਣ
ਮੇਰੇ ਲੋਕਾਂ ਦੇ ਉੱਤੇ ਬੋਲਣ
ਅਤੇ ਮੈਂ ਉਹਨਾਂ ਨੂੰ ਬਰਕਤ ਦਿਆਂਗਾ।
ਹਾਲੇਲੂਇਆ। ਤੇ ਜਿਸ ਪਰਮੇਸ਼ਰ ਜਿਸ ਦੀ ਅਸੀਂ ਬੰਦਗੀ ਕਰ ਰਹੇ ਹਾਂ, ਉਹ ਕੌਣ ਹੈ? ਪਰਮੇਸ਼ਰ ਤਾਂ ਹੈਗਾ, ਪਰ ਉਹ ਸਾਨੂੰ ਬਰਕਤ ਦੇਣ ਵਾਲਾ ਪਰਮੇਸ਼ਰ ਹੈ। ਹਾਲੇਲੂਇਆ। ਆਈਏ ਅਸੀਂ ਬਾਈਬਲ 'ਚ ਪੜ੍ਹਦੇ ਹਾਂ, ਪਰਮੇਸ਼ਰ ਤਾਂ ਆਪਣੇ ਲੋਕਾਂ ਨੂੰ ਬਰਕਤ ਦੇਣਾ ਚਾਹੁੰਦਾ ਸੀ, ਪਰ ਪਾਪ ਦੇ ਕਾਰਨ ਪਰਮੇਸ਼ਰ ਨਾ ਇਨਸਾਨ ਨਾਲ ਗੱਲ ਕਰ ਸਕਦਾ ਸੀ, ਨਾ ਇਨਸਾਨ ਪਰਮੇਸ਼ਰ ਨਾਲ ਗੱਲ ਕਰ ਸਕਦਾ ਸੀ। ਪਰਮੇਸ਼ਰ ਕਦੇ ਵੀ ਪਾਪ ਨਾਲ ਸਮਝੌਤਾ ਨਹੀਂ ਕਰਦਾ। ਇਸੇ ਲਈ ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਮਸੀਹ ਦਾ ਨਾਮ ਸਵਰਗ ਵਿੱਚੋਂ ਦਿੱਤਾ ਗਿਆ ਨਾਮ ਹੈ। ਜਦ ਮਰੀਅਮ ਦੇ ਕੋਲੇ ਸਵਰਗਦੂਤ ਆਇਆ, ਉਹਨੇ ਆਖਿਆ, ਮਰੀਅਮ ਵਧਾਇਓ, ਤੂੰ ਇੱਕ ਪੁੱਤਰ ਜਣੇਗੀ, ਉਹਦਾ ਨਾਮ ਯਹੋਸ਼ੂਆ ਰੱਖਣਾ। ਯੇਸ਼ੂਆ। ਕੀ ਨਾਮ ਰੱਖਣਾ? ਯੇਸ਼ੂਆ। ਯੇਸ਼ੂਆ ਦੇ ਨਾਮ ਦਾ ਮਤਲਬ ਕੀ ਹੈ? ਬਚਾਉਣ ਵਾਲਾ। ਯਹੋਵਾ ਸੇਵਸ, ਯਹੋਵਾ ਬਚਾਉਣ ਵਾਲਾ ਪਰਮੇਸ਼ਰ ਹੈ। ਤਾਂ ਮੂਸਾ ਉੱਤੇ ਜਦ ਉਹਨੇ ਪ੍ਰਗਟ ਕੀਤਾ ਉਹਦੇ ਨਾਮ ਨੂੰ, ਕਹਿੰਦਾ ਯੋਧ ਹੇ ਵਾਵ ਹੇ, ਕਿ ਉਹ ਵੇਖੋ ਉਹ ਹੱਥ ਜਿਹਦੇ ਦੁਆਰਾ ਇਨਸਾਨ ਦੇ ਜੀਵਨ ਵਿੱਚ ਬਰਕਤ ਆਏਗੀ, ਪਾਪਾਂ ਦੀ ਮਾਫੀ ਆਏਗੀ, ਬੰਧਨਾਂ ਤੋਂ ਛੁਟਕਾਰਾ ਮਿਲੇਗਾ, ਸ਼ੈਤਾਨ ਤੋਂ ਲੋਕ ਆਜ਼ਾਦ ਹੋ ਜਾਣਗੇ। ਅੱਜ ਤੁਹਾਨੂੰ ਪਤਾ ਹੈ ਕਿ ਪ੍ਰਭੂ ਯਿਸੂ ਦੇ ਨਾਮ ਸ਼ੈਤਾਨ ਨੂੰ ਕਿੰਨੀ ਅੱਗ ਲੱਗਦੀ ਹੈ? ਕਿੰਨੀ ਅੱਗ ਲੱਗਦੀ ਹੈ? ਜਿੱਥੇ ਚਾਨਣ ਆ ਜਾਂਦਾ ਹੈ, ਉੱਥੇ ਹਨੇਰਾ ਕੀ ਹੋ ਜਾਂਦਾ ਹੈ? ਖਤਮ ਹੋ ਜਾਂਦਾ ਹੈ। ਤੇ ਯਿਸੂ ਮਸੀਹ ਨੇ ਆਖਿਆ, ਵੇਖੋ ਮੈਂ ਜਗਤ ਦਾ ਚਾਨਣ ਹਾਂ। ਉਹ ਨਾਮ ਦੁਨੀਆ ਉੱਤੇ ਲੱਖਾਂ ਤੇ ਅਰਬਾਂ ਕਰੋੜਾਂ ਨਾਮ ਨੇ, ਪਰ ਯਿਸੂ ਮਸੀਹ ਦਾ ਨਾਮ ਉਹ ਹੈ ਜਿਸ ਨਾਮ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਪਾਪਾਂ ਦੀ ਮਾਫੀ ਹੈ, ਕਿਉਂਕਿ ਉਹ ਹੱਥ ਜਿਹਦੇ ਵਿੱਚ ਕਿੱਲ ਠੋਕੇ ਗਏ। ਜਦ ਪ੍ਰਭੂ ਯਿਸੂ ਮਸੀਹ ਤੁਹਾਡੇ ਤੇ ਮੇਰੇ ਪਾਪਾਂ ਦੇ ਲਈ ਮਾਰੇ ਗਏ, ਆਪਣਾ ਕੀਮਤੀ ਲਹੂ ਪ੍ਰਭੂ ਯਿਸੂ ਮਸੀਹ ਨੇ ਸਲੀਬ ਉੱਤੇ ਵਹਾ ਦਿੱਤਾ, ਤਾਂ ਉਸ ਦੇ ਕੋੜੇ ਖਾਣ ਦੇ ਦੁਆਰਾ ਸਾਨੂੰ ਨਜਾਤ ਮਿਲੀ ਹੈ। ਉਸ ਦੇ ਲਹੂ ਵਹਾਏ ਜਾਣ ਦੇ ਦੁਆਰਾ ਸਾਡੇ ਪਾਪ ਮਾਫ ਹੋ ਗਏ।
ਬੋਲੋ ਹਾਲੇਲੂਇਆ। ਇਹ ਸਭ ਤੋਂ ਵੱਡੀ ਬਰਕਤ ਹੈ ਸਾਨੂੰ ਕਿ ਸਾਡੇ ਪਾਪ ਮਾਫ ਕਿਹਨੇ ਕੀਤੇ ਨੇ। ਜ਼ੋਰਦਾਰ ਤਾੜੀ ਪ੍ਰਭੂ ਯਿਸੂ ਮਸੀਹ ਲਈ। ਪ੍ਰਭੂ ਯਿਸੂ ਦੇ ਨਾਮ 'ਚ ਪਾਪਾਂ ਦੀ ਮਾਫੀ ਹੈ। ਭੂਤਾਂ ਦੇ ਜਕੜੇ ਹੋਏ ਲੋਕ ਕਿਹਦੇ ਨਾਮ 'ਚ ਆਜ਼ਾਦ ਹੁੰਦੇ ਨੇ? ਯਿਸੂ ਦੇ ਨਾਮ ਤੇ। ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਕਈ ਵਾਰੀ ਬੱਸਾਂ 'ਤੇ ਲਿਖਿਆ ਹੁੰਦਾ ਹੈ ਕਿ ਕਿਸੇ ਤੇ ਜਾਦੂ ਟੋਣਾ ਕਰਨਾ ਹੈ, ਕਿਸੇ ਦੇ ਘਰ ਨੂੰ ਬਰਬਾਦ ਕਰਨਾ ਹੈ, ਹਾਂਜੀ, ਆਹ ਨੰਬਰ ਤੇ ਕੀ ਕਰੋ ਤੁਸੀਂ? ਸੰਪਰਕ ਕਰੋ। ਕਿਸੇ ਤੇ ਜਾਦੂ ਟੋਣਾ ਕਰਨਾ ਹੈ, ਕਿਸੇ ਨੂੰ ਵੱਸ ਵਿੱਚ ਕਰਨਾ ਹੈ। ਕਦੇ ਵੀ ਸਰਕਾਰ, ਇਹ ਗੱਲ ਨੂੰ ਨੋਟ ਕਰਿਆ ਜੇ, ਕਦੇ ਵੀ ਸਰਕਾਰ ਇਹਨਾਂ ਲੋਕਾਂ ਤੇ ਐਕਸ਼ਨ ਨਹੀਂ ਲੈਂਦੀ। ਕਿ ਲੈਂਦੀ ਕਦੇ? ਲੈਂਦੀ ਹੈ ਕਦੇ ਐਕਸ਼ਨ? ਕਦੇ ਵੀ ਨਹੀਂ। ਲੋਕ ਤੁਹਾਨੂੰ ਕਦੇ ਵੀ ਨਹੀਂ ਕਹਿ ਸਕਦੇ। ਜਦੋਂ ਇਨਸਾਨ ਕਰਾਹੇ ਪਿਆ ਹੁੰਦਾ ਹੈ ਤਾਂ ਲੋਕ ਬੜੇ ਖੁਸ਼ ਹੁੰਦੇ ਨੇ, ਕਹਿੰਦੇ ਠੀਕ ਹੈ, ਸਹੀ ਟਿਕਾਣੇ ਤੇ ਤਾਂ ਲੱਗਿਆ ਹੋਇਆ। ਕਦੇ ਵੀ ਨਹੀਂ ਕਹਿੰਦੇ। ਪਰ ਇਨਸਾਨ ਇਹ ਗੱਲ ਯਾਦ ਰੱਖਿਆ ਜੀ, ਜਦ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਦਾ ਹੈ, ਰਿਸ਼ਤੇਦਾਰ, ਭੈਣਾਂ ਭਰਾ ਆ ਜਾਂਦੇ ਆ ਕੋਲ, ਕਹਿੰਦੇ ਤੂੰ ਕਿਹਨੂੰ ਮੰਨਣਾ ਸ਼ੁਰੂ ਕਰ ਲਿਆ? ਹਾਂਜੀ, ਤੂੰ ਕਿਹਨੂੰ? ਜਦੋਂ ਤਾਂ ਬਾਬੇ ਕੀ ਮੰਗਦੇ ਸੀ? ਕੜਾਹੀਆਂ ਮੰਗਦੇ ਸੀ, ਸ਼ਰਾਬਾਂ ਮੰਗਦੇ ਸੀ, ਉਦੋਂ ਹਾਂਜੀ ਪੰਜ ਹਜ਼ਾਰ, ਦਸ ਹਜ਼ਾਰ ਲਿਆਓ ਜੀ, ਤੀਹ ਹਜ਼ਾਰ, ਨਹੀਂ ਤਾਂ ਤੁਹਾਡੇ ਸਾਰੇ ਬੱਚੇ ਕੀ ਹੋ ਜਾਣਗੇ। ਹੈਂ, ਇੰਨਾ ਸ਼ੈਤਾਨ ਨੇ ਡਰ ਵੀ ਕੀਤਾ ਸੀ। ਲੋਕ ਦੇਖੋ ਜਾਂਦੇ ਆ, ਕੋਈ ਵੀ ਲੋਕ ਨਹੀਂ ਕਹਿਣਗੇ ਵੀ ਤੁਸੀਂ ਕਿੱਥੇ ਜਾ ਰਹੇ ਜੇ, ਕੀ ਕਰ ਰਹੇ ਹੋ ਤੁਸੀਂ। ਪਰ ਇੱਕ ਗੱਲ ਨੂੰ ਨੋਟ ਕਰਿਆ ਜੀ ਮੇਰੇ ਅਜ਼ੀਜ਼ੋ, ਜਿਹੜਾ ਜੀਵਨ ਦੇਣ ਵਾਲਾ ਪਰਮੇਸ਼ਰ ਹੈ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦਾ। ਬੱਸਾਂ 'ਚ ਲਿਖਿਆ ਹੁੰਦਾ ਨਾ, ਕਿਸੇ ਨੂੰ ਵੱਸ ਕਰਨਾ ਹੈ ਜਾਂ ਕਿਸੇ ਤੇ ਜਾਦੂ ਟੋਣਾ ਕਰਨਾ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਤੇ ਸਰਕਾਰਾਂ ਕਦੇ ਐਕਸ਼ਨ ਨਹੀਂ ਲੈਂਦੀਆਂ। ਕਿਉਂ ਨਹੀਂ ਉਹ ਬੰਦਿਆਂ ਨੂੰ ਚੁੱਕਦੀਆਂ ਜਿਹੜੀਆਂ ਬੁਰਾ ਕਰਦੇ ਨੇ ਕਿਸੇ ਦਾ? ਕੋਈ ਚੰਗੀ ਰੋਟੀ ਖਾ ਰਿਹਾ ਤਾਂ ਉਹਨੂੰ ਕੀ ਕਰਨਗੇ? ਜਾਦੂ ਟੋਣਾ ਕਰ ਦੇਣਗੇ। ਪਰ ਬਾਈਬਲ ਵਿੱਚ ਲਿਖਿਆ ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਮਸੀਹ ਉਹ ਪਰਮੇਸ਼ਰ ਹੈ ਜਿਹੜਾ ਇਨਸਾਨ ਨੂੰ ਨਾਸ਼ ਨਹੀਂ ਕਰਦਾ, ਸਗੋਂ ਉਹਨਾਂ ਨੂੰ ਜੀਵਨ ਦਿੰਦਾ ਹੈ। ਬੋਲੋ ਹਾਲੇਲੂਇਆ। ਇੱਥੋਂ ਤੱਕ ਬਾਈਬਲ 'ਚ ਲਿਖਿਆ ਹੈ ਕਿ ਆਪਣੇ ਦੁਸ਼ਮਣ ਲਈ ਵੀ ਕੀ ਕਰੋ ਤੁਸੀਂ? ਪ੍ਰਾਰਥਨਾ ਕਰੋ, ਉਹਦਾ ਭਲਾ ਮੰਗੋ। ਉਹਦਾ ਭਲਾ ਮੰਗਣਾ ਬਾਈਬਲ ਇਹ ਦੱਸਦੀ ਹੈ, ਜਿਨ੍ਹਾਂ ਦੇ ਅੰਦਰ ਸ਼ੈਤਾਨ ਹੁੰਦਾ ਹੈ, ਜਾਦੂ ਟੋਣੇ ਉਹ ਕਰਦੇ ਨੇ। ਪ੍ਰਭੂ ਯਿਸੂ ਮਸੀਹ ਦਾ ਨਾਮ ਤੋਂ ਕਿਉਂ ਸ਼ੈਤਾਨ ਨੂੰ ਅੱਗ ਲੱਗਦੀ ਹੈ? ਜਦੋਂ ਪ੍ਰਭੂ ਯਿਸੂ ਦਾ ਨਾਮ ਦੀ ਗੱਲ ਆਉਂਦੀ ਹੈ, ਉਦੋਂ ਲੋਕਾਂ ਦੇ ਅੰਦਰ ਕੀ ਹੋਇਆ ਨਾ, ਇੱਕ ਅੱਗ ਜਿਹੀ ਮੱਚਣੀ ਸ਼ੁਰੂ ਹੋ ਜਾਂਦੀ ਜਿਹੜੇ ਰੱਬ ਨੂੰ ਨਹੀਂ ਜਾਣਦੇ। ਹੈਂ, ਇਹ ਕਿੱਥੋਂ ਤੁਸੀਂ ਮੰਨ ਲਿਆ, ਤੁਸੀਂ ਕਿੱਥੇ ਜਾਣਾ ਸ਼ੁਰੂ ਕਰ ਦਿੱਤਾ? ਹੋਰ ਬੰਦਾ ਭਾਵੇਂ ਯਿਸੂ ਮਸੀਹ ਤੋਂ ਇਲਾਵਾ ਜਿੱਥੇ ਮਰਜ਼ੀ ਜਾਵੇ ਦੁਨੀਆ ਦੇ ਕੋਨੇ ਦੇ ਵਿੱਚ, ਕਦੇ ਵੀ ਲੋਕ ਨਹੀਂ ਕਹਿਣਗੇ, ਕੋਈ ਵੀ ਤੁਹਾਨੂੰ ਨਹੀਂ ਰੋਕੇਗਾ। ਤੇ ਤੁਹਾਨੂੰ ਪਤਾ ਹੈ ਪਰਮੇਸ਼ਰ ਦੇ ਲੋਕ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਕਦੇ ਵੀ ਭੀਖ ਮੰਗਦੇ ਨਹੀਂ ਵੇਖ ਮਿਲਣਗੇ, ਜਿਹੜੇ ਪ੍ਰਭੂ ਯਿਸੂ ਨੂੰ ਵਫਾਦਾਰੀ ਨਾਲ ਮੰਨਦੇ ਨੇ, ਕਿਉਂਕਿ ਪਰਮੇਸ਼ਰ ਆਪਦੇ ਲੋਕਾਂ ਨੂੰ ਕੀ ਕਰਦਾ ਹੈ? ਬਲੈਸ ਕਰਦਾ, ਬਰਕਤ ਦਿੰਦਾ। ਬੋਲੋ ਹਾਲੇਲੂਇਆ। ਮੱਤੀ ਦੀ ਅੰਜੀਲ ਦਸ ਬਾਬ ਉਹਦਾ ਬਾਈ ਵਚਨ ਪੜਾਂਗੇ ਅਸੀਂ।
ਇੱਥੋਂ ਤੱਕ ਪ੍ਰਭੂ ਯਿਸੂ ਮਸੀਹ ਨੇ ਆਖਿਆ ਕਿ ਮੇਰੇ ਨਾਮ ਦੇ ਕਾਰਨ ਲੋਕ ਤੁਹਾਡੇ ਨਾਲ ਬੋਲੀਆਂ, ਲੋਕ ਤੁਹਾਨੂੰ ਬੋਲੀਆਂ ਮਾਰਨਗੇ, ਲੋਕ ਤੁਹਾਡੇ ਉੱਤੇ ਦੋਸ਼ ਲਾਣਗੇ। ਮੇਰੇ ਨਾਮ ਦੇ ਕਾਰਨ ਲੋਕ ਤੁਹਾਨੂੰ ਜੇਲ੍ਹਾਂ ਵਿੱਚ ਵੀ ਕੀ ਕਰ ਦੇਣਗੇ? ਪਾ ਦੇਣਗੇ। ਕਿਹਦੇ ਨਾਮ ਦੇ ਕਾਰਨ? ਯਿਸੂ ਦੇ ਨਾਮ ਦੇ ਕਾਰਨ। ਕਿਉਂਕਿ ਯਿਸੂ ਦੇ ਨਾਮ 'ਚ ਪਾਪਾਂ ਦੀ ਮਾਫੀ ਹੈ, ਯਿਸੂ ਦੇ ਨਾਮ 'ਚ ਭੂਤਾਂ ਪ੍ਰੇਤਾਂ ਦੇ ਲੋਕ, ਜਕੜੇ ਹੋਏ ਲੋਕ ਆਜ਼ਾਦ ਹੋ ਜਾਂਦੇ ਨੇ, ਯਿਸੂ ਦੇ ਨਾਮ 'ਚ ਬਿਮਾਰ ਲੋਕ ਚੰਗੇ ਹੋ ਜਾਂਦੇ ਨੇ, ਕਿਉਂਕਿ ਯਿਸੂ ਦਾ ਨਾਮ ਪਾਵਰਫੁਲ ਨਾਮ ਹੈ, ਸ਼ਕਤੀਸ਼ਾਲੀ ਨਾਮ ਹੈ, ਉਹ ਨਾਮ ਜਿਹੜਾ ਇਨਸਾਨ ਨੂੰ ਜ਼ਿੰਦਗੀ ਦਿੰਦਾ ਹੈ। ਅਸੀਂ ਪੜਾਂਗੇ ਰਸੂਲਾਂ ਦੇ ਕਰਤੱਵ ਪੰਜ ਬਾਬ ਉਹਦਾ ਅਠਾਈ ਵਚਨ ਅਸੀਂ ਪੜਾਂਗੇ। ਘਰਾਂ ਦੇ ਵਿੱਚ ਅਸੀਂ ਦੁਆ ਨਹੀਂ ਕਰਦੇ। ਸ਼ੈਤਾਨ ਕਹਿੰਦਾ ਮੂੰਹ ਕੀ ਰੱਖੀ ਤੂੰ, ਬੰਦ ਰੱਖੀ, ਪ੍ਰਾਰਥਨਾ ਨਹੀਂ ਕਰਨੀ, ਪ੍ਰਭੂ ਯਿਸੂ ਦੇ ਨਾਮ ਦਾ ਧੰਨਵਾਦ ਨਹੀਂ ਕਰਨਾ, ਸੁੱਤਾ ਰਹੀਂ ਤੂੰ। ਅੱਜ ਬਹੁਤ ਸਾਰੇ ਮਸੀਹ ਲੋਕ ਨੇ ਜਿਹੜੇ ਦੁਆ ਨਹੀਂ ਕਰਦੇ ਘਰਾਂ ਦੇ ਵਿੱਚ, ਉਹਨਾਂ ਦਾ ਉਹਨਾਂ ਦਾ ਰਿਸ਼ਤਾ ਨਾਤਾ ਨਹੀਂ ਹੈ, ਕਿਉਂਕਿ ਯਿਸੂ ਦਾ ਨਾਮ ਆਲਾ ਨਾਮ ਹੈ। ਯਹੋਵਾ ਤੇਰਾ ਨਾਮ ਸਭ ਤੋਂ ਆਲਾ ਹੈ, ਸਭ ਤੋਂ ਹੈ ਆਲਾ, ਸਭ ਤੋਂ ਨਿਰਾਲਾ, ਸਭ ਤੋਂ ਹੈ ਆਲਾ, ਸਭ ਤੋਂ ਨਿਰਾਲਾ, ਯਿਸੂ ਪ੍ਰਭੂ ਤੇਰਾ ਨਾਮ। ਬੋਲੀਏ, ਯਿਸੂ ਪ੍ਰਭੂ ਤੇਰਾ ਨਾਮ, ਯਹੋਵਾ ਤੇਰਾ ਨਾਮ ਸਭ ਤੋਂ ਆਲਾ ਹੈ, ਸਭ ਤੋਂ ਹੈ ਆਲਾ, ਸਭ ਤੋਂ ਨਿਰਾਲਾ, ਸਭ ਤੋਂ ਹੈ ਆਲਾ, ਯਿਸੂ ਪ੍ਰਭੂ ਤੇਰਾ ਨਾਮ, ਯਿਸੂ ਪ੍ਰਭੂ ਤੇਰਾ ਨਾਮ। ਹਾਲੇਲੂਇਆ। ਤੇ ਇੱਥੇ ਰਸੂਲਾਂ ਨੂੰ ਕੀ ਕਿਹਾ ਗਿਆ ਕਿ ਤੁਸੀਂ ਸਖਤੀ ਦੇ ਨਾਲ, ਅਸੀਂ ਤੁਹਾਨੂੰ ਕਿਹਾ ਸੀ ਕਿ ਯਿਸੂ ਦੇ ਨਾਮ ਦਾ ਪ੍ਰਚਾਰ ਨਾ ਕਰਿਆ ਜੇ, ਪਰ ਤੁਸੀਂ ਯਰੂਸ਼ਲਮ ਨੂੰ ਕਿਹਦੇ ਨਾਮ ਨਾਲ ਭਰ ਦਿੱਤਾ? ਕੀ ਤੁਹਾਡਾ ਆਂਢ ਗੁਆਂਢ ਅੱਜ ਪ੍ਰਭੂ ਯਿਸੂ ਮਸੀਹ ਬਾਰੇ ਜਾਣਦਾ ਹੈ? ਕੀ ਤੁਸੀਂ ਭਰਿਆ ਜੀ ਲੋਕਾਂ ਨੂੰ ਦੱਸਿਆ ਪ੍ਰਭੂ ਯਿਸੂ ਮਸੀਹ ਦੇ ਬਾਰੇ? ਸ਼ੈਤਾਨ ਕਹਿੰਦਾ ਨਾ ਨਾ ਤੂੰ ਨਾ ਦੱਸੀ, ਤੇਰਾ ਪਤਾ ਨਾ ਲੱਗ ਜੇ ਕਿ ਤੂੰ ਕਿਹਨੂੰ ਮੰਨਦਾ ਹੈ। ਇਹ ਨੁਕਸਾਨ ਕਰੋਗੇ ਕਰੋਗੇ ਕਿਸੇ ਦਾ ਤੁਸੀਂ ਪ੍ਰਭੂ ਯਿਸੂ ਦਾ ਨਾਮ ਦੱਸ ਕੇ? ਅੱਜ ਕਿੰਨੇ ਲੋਕ ਦੁਖੀ ਤੇ ਬਿਮਾਰ ਨੇ। ਅਜਮਾ ਕੇ ਵੇਖੋ ਆਪਣੇ ਜੀਵਨ ਦੇ ਵਿੱਚ। ਤੁਸੀਂ ਤਾਂ ਅਜਮਾਇਆ ਹੀ ਏ, ਤੁਸੀਂ ਤਾਂ ਚੱਖਿਆ ਹੀ ਏ, ਨਾਲ ਦੂਜੇ ਲੋਕ ਵੀ ਚੱਖ ਲੈਣ ਕਿ ਯਿਸੂ ਦਾ ਨਾਮ ਬੁਰਾ ਨਹੀਂ ਕਰਦਾ, ਸਗੋਂ ਕੀ ਕਰਦਾ ਹੈ? ਭਲਾ ਕਰਦਾ। ਇਸ ਕਰਕੇ ਸ਼ੈਤਾਨ ਕਹਿੰਦਾ ਚੁੱਪ, ਬੋਲਿਆ ਜੇ ਨਾ ਪ੍ਰਭੂ ਯਿਸੂ ਮਸੀਹ ਦੇ ਬਾਰੇ। ਜਦ ਅਸੀਂ ਸ਼ਹਿਰ ਦੇ ਵਿੱਚ ਰੈਲੀ ਕੱਢ ਰਹੇ ਸੀ, ਯਿਸੂ ਦੇ ਨਾਮ ਨੂੰ ਮਹਿਮਾ ਦੇ ਰਹੇ ਸੀ, ਤੁਸੀਂ ਬਹੁਤ ਸਾਰੇ ਜਣ ਕੀ ਕਰ ਰਹੇ ਸੀ? ਸਾਰੇ ਕਿਹਦਾ ਨਾਮ ਦੀ ਮਹਿਮਾ ਕਰ ਰਹੇ ਸੀ? ਯਿਸੂ ਦੇ ਨਾਮ ਦੀ। ਯਿਸੂ ਹੀ। ਇੱਕ ਸਰਦਾਰ ਭਾਈ ਜੀ ਆ ਗਏ, ਕਹਿੰਦੇ ਤੁਸੀਂ ਇਹ ਕੀ ਕਰੋ? ਜਿੱਦਾਂ ਕਹਿੰਦੇ ਸੀ ਯਿਸੂ ਹੀ ਪ੍ਰਭੂ ਹੈ, ਓਨਾ ਹੀ ਉਹ ਕਹਿੰਦਾ ਸੀ ਚੁੱਪ ਕਰੋ ਤੁਸੀਂ। ਮੈਂ ਕਿਹਾ ਵੀ ਅਸੀਂ ਤੁਹਾਡੇ ਕੋਲ ਬੁਰਾ ਕੀਤਾ? ਉਹਨੂੰ ਗੱਲ ਨਹੀਂ ਆਈ, ਕਿਉਂਕਿ ਉਹ ਗੁੱਸੇ ਦੇ ਨਾਲ ਅੰਦਰ ਭਰਿਆ ਹੋਇਆ ਸੀ, ਉਹਦੇ ਵੱਸ ਵਿੱਚ ਨਹੀਂ ਸੀ, ਕਿਉਂਕਿ ਸ਼ੈਤਾਨ ਉਹਦੇ ਅੰਦਰ ਸੀ।
ਮੈਂ ਕਿਹਾ ਪ੍ਰਭੂ ਯਿਸੂ ਨੇ ਕੀ ਤੇਰਾ ਬੁਰਾ ਕੀਤਾ? ਅਸੀਂ ਕੋਈ ਤੇਰੇ ਤੋਂ ਬੁਰਾ, ਅਸੀਂ ਤਾਂ ਆਪਦਾ ਕੰਮ ਕਰ ਰਹੇ ਹਾਂ। ਕਹਿੰਦਾ ਤੁਹਾਨੂੰ ਕਿੰਨੀ ਇਜਾਜ਼ਤ ਦਿੱਤੀ ਹੈ? ਮੈਂ ਕਿਹਾ ਪ੍ਰਸ਼ਾਸਨ ਨੂੰ ਪੁੱਛੋ ਜਾ ਕੇ। ਉਹ ਚੁੱਪ ਕਰ ਗਿਆ। ਹੁਣ ਜਿੰਨੇ ਜਦੋਂ ਚੁੱਪ ਕਰਾਉਂਦਾ ਸੀ ਤੇ ਨਾਲ ਹੋਰ ਸਾਰੇ ਜਿੰਨੇ ਭਾਈ ਨੌਜਵਾਨ ਸੀ, ਸਾਰੇ ਕਹਿੰਦੇ ਯਿਸੂ ਹੀ, ਹੋਰ ਉਹਨੂੰ ਅੱਗ ਲੱਗਦੀ ਸੀ। ਬੋਲੋ ਹਾਲੇਲੂਇਆ। ਯਿਸੂ ਦਾ ਨਾਮ ਕਦੇ ਵੀ ਬੁਰਾ ਨਹੀਂ ਕਰਦਾ, ਯਿਸੂ ਦਾ ਨਾਮ ਭਲਾ ਕਰਦਾ ਹੈ ਤੇ ਸ਼ੈਤਾਨ ਨਹੀਂ ਚਾਹੁੰਦਾ ਕਦੇ ਵੀ ਕਿਸੇ ਦਾ ਭਲਾ ਹੋਵੇ। ਇਸ ਕਰਕੇ ਜਿੰਨਾ ਤੁਸੀਂ ਯਿਸੂ ਦੇ ਨਾਮ ਨੂੰ ਬੋਲੋਗੇ, ਯਿਸੂ ਦਾ ਨਾਮ ਦੱਸੋਗੇ, ਤੁਸੀਂ ਥੱਲੇ ਕੀ ਰਹੋਗੇ, ਸਗੋਂ ਕੀ ਹੋ ਜਾਓਗੇ, ਕਿਉਂਕਿ ਉਹਦਾ ਨਾਮ ਉੱਚਾ ਹੈ। ਉਹਦਾ ਨਾਮ ਦੱਸੋ ਸਗੋਂ, ਜਿੱਥੇ ਤੁਸੀਂ ਦੁੱਖ ਉਹਦੇ ਨਾਮ ਦਾ ਪ੍ਰਚਾਰ ਕਰੋਗੇ, ਉਹਦੀ ਬਰਕਤ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਉਹਦੀ ਬਰਕਤ ਤੁਹਾਡੀ ਕਦੇ ਵੀ ਖੋ ਨਹੀਂ ਸਕਦੇ ਤੁਸੀਂ। ਯਿਸੂ ਮਸੀਹ ਦੇ ਬਾਰੇ ਇੱਕ ਵੀ ਜ਼ਿੰਦਗੀ ਜੇ ਤੁਸੀਂ ਬਚਾ ਲਈ ਤੇ ਤੁਹਾਡਾ ਧਨ ਪਤਾ ਕਿੱਥੇ ਜੁੜ ਗਿਆ? ਇਸ ਧਰਤੀ ਤੇ ਧਨ ਕਿੰਨਾ ਮਰਜ਼ੀ ਜੋੜ ਲਓ, ਕਿੱਥੇ ਰਹਿ ਜਾਏਗਾ? ਤੇ ਜਿਹੜਾ ਸਵਰਗ ਵਿੱਚ ਧਨ ਜੋੜੋਗੇ, ਪਤਾ ਕੀ ਹੈ? ਇੱਕ ਰੂਹ ਨੂੰ ਨਰਕ ਵਿੱਚੋਂ ਕੱਢ ਕੇ ਤੇ ਕਿੱਥੇ ਲੈ ਜਾਣਾ, ਬੁਰੇ ਰਾਹ ਤੋਂ ਬਚਾ ਲੈਣਾ ਤੇ ਚੰਗੇ ਰਾਹ ਤੇ ਤੋਰਨਾ। ਚੰਗਾ ਰਾਹ ਕੇਵਲ ਇੱਕ ਹੀ ਹੈ, ਉਹ ਹੈ ਯਿਸੂ। ਬੋਲੋ ਹਾਲੇਲੂਇਆ। ਰੋਮੀਆਂ ਦੀ ਪੱਤਰੀ ਦਸ ਬਾਬ ਉਹਦਾ ਤੇਰਾਂ ਵਚਨ ਪੜਾਂਗੇ। ਜਿਹੜਾ ਵੀ ਪ੍ਰਭੂ ਯਿਸੂ ਦਾ ਨਾਮ ਲਵੇਗਾ ਸੋ ਬਚਾਇਆ। ਉਹਦਾ ਨਾਮ ਕੀ ਹੈ? ਹੱਥ ਵੀ ਕੀ ਰੱਖਣੇ ਨੇ? ਉੱਚੇ ਰੱਖਣੇ ਨੇ। ਜ਼ੁਬਾਨ ਵੀ ਕੀ ਰੱਖਣੀ ਹੈ? ਬੰਦ ਨਹੀਂ ਹੋਣ ਦੇਣੀ। ਬੋਲੋ ਹਾਲੇਲੂਇਆ। ਅਸੀਂ ਉੱਚੇ ਲੋਕ ਹਾਂ ਕਿਉਂਕਿ ਯਿਸੂ ਦੇ ਹਾਂ। ਬੋਲੋ ਹਾਲੇਲੂਇਆ। ਤੇ ਕਿਹਦੇ ਨਾਮ ਦਾ ਪ੍ਰਚਾਰ ਕਰਾਂਗੇ? ਕਰੋਗੇ ਤੇ ਸੌ ਪਰਸੈਂਟ ਗਰੰਟੀ ਮੇਰੇ ਵੱਲੋਂ ਹੈ, ਕਿਉਂਕਿ ਪਰਮੇਸ਼ਰ ਗਰੰਟੀ ਦਿੰਦਾ ਹੈ ਕਿ ਜੇ ਤੁਸੀਂ ਉਹਦਾ ਨਾਮ ਉੱਚਾ ਕਰੋਗੇ ਤੇ ਮੈਂ ਤੁਹਾਨੂੰ ਬਰਕਤ ਦੇਵਾਂਗਾ। ਜੇ ਦੂਜਿਆਂ ਦਾ ਭਲਾ ਕਰ ਭਲਾ ਤੇ ਹੋ, ਤੇ ਭਲਾ ਕਿਵੇਂ ਕਰੋਗੇ ਫਿਰ ਤੁਸੀਂ? ਸਿਰਫ ਦੱਸਣਾ ਹੈ ਪ੍ਰਭੂ ਯਿਸੂ ਦਾ ਨਾਮ ਕਿ ਯਿਸੂ ਹੀ। ਤੁਹਾਨੂੰ ਕੋਈ ਨਫ਼ਰਤ ਕਰਦਾ ਕਹਿਣਾ ਯਿਸੂ ਤੈਨੂੰ ਬਰਕਤ ਦੇਵੇ, ਤੁਹਾਨੂੰ ਕੋਈ ਗਾਲਾਂ ਕੱਢਦਾ ਕਹਿਣਾ ਯਿਸੂ ਤੁਹਾਨੂੰ ਬਰਕਤ ਦੇਵੇ। ਤੇ ਯਿਸੂ ਦੇ ਬਾਰੇ ਪ੍ਰਚਾਰ ਕਰਨਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਆਈਏ ਅਸੀਂ ਪ੍ਰਭੂ ਯਿਸੂ ਦੇ ਨਾਮ ਦੀਆਂ ਹੋਰ ਧੁੰਮਾਂ ਪਾਈਏ। ਬੋਲੋ ਹਾਲੇਲੂਇਆ।